ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਤਿੰਨ ਗੱਭਣਾਂ। ਆਓ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ 99685 30253।
9685 30253।
ਹਾਂਜੀ ਹਾਂਜੀ, ਇੱਕ ਸੂਈ ਹੋਈ, ਤਿੰਨ ਗੱਭਣਾ।
ਆਪਾਂ ਦਿਖਾਵਾਂਗੇ ਚਾਰ ਵਹਿੜਾਂ ਹਨਾ। ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆਈ ਹੈ?
ਦੂਜਾ ਸੂਆ ਬਈ, ਮਗਰ ਬੱਸਾ ਇਹਦੇ।
ਮਗਰ ਬੱਚਾ, ਦੂਜਾ ਸੂਆ ਸੂਈ ਆ।
ਹਾਂਜੀ, ਕੱਲ ਦੀ ਸੂਈ ਹੋਈ ਹੈ ਜੀ।
ਕਦੋਂ ਕੁ ਸੂਈ ਆ? ਜੇਰ ਜੱਪਾ
ਜੇਰ ਦੀ ਆਪਣੇ ਕੋਲ ਵੀਡੀਓ ਪਈ ਹੈ ਜੀ।
ਕਿੰਨਾ ਦੁੱਧ ਚੋਇਆ ਸਵੇਰੇ ਆ?
ਬੌਲੇ ਚ ਅੱਧੀ ਖਾਲੀ ਹੈ ਜੀ। ਉਹ ਗਰਮੀ ਕਰਕੇ ਤਾਂ ਅੱਧੀ ਖਾਲੀ ਕਰਤੀ, ਕਈ ਵਾਰ ਐ ਨਹੀਂ ਪਤਾ ਥਣ ਥੁਣ 'ਚ ਬਹਿ ਜਾਂਦਾ।
ਠੀਕ ਹੈ, ਠੀਕ ਹੈ।
ਹਾਂ, ਬੌਲੇ ਸਾਰੀ ਖਾਲੀ ਆ।
ਚੋਣੀ ਵੀ ਚਾਹੀਦੀ ਹੈ ਤਾਜੀ ਸੂਈ ਹਨਾ।
ਹਾਂ ਹਾਂ, ਤਾਜ਼ੀ ਸੂਈ ਹੈ। ਹਾਂਜੀ ਬਾਈ, ਲੇਵਾ ਤਾਂ ਬੈਠਾ ਨਹੀਂ ਆਉਂਦਾ ਸੀ, ਉਹ ਤਾਂ ਅੱਗੇ ਪਿੱਛੇ ਦਾ ਲੇਵਾ, ਹੁਣ ਵੀ ਲੇਵਾ ਐ ਚੱਕੀ ਫਿਰਦੀ ਹੈ ਜਿਵੇਂ ਚੋਣ ਵਾਲੀ ਖੜੀ ਹੁੰਦੀ ਆ।
ਠੀਕ ਹੈ, ਧਾਰ ਠੀਕ ਹੈ, ਧਾਰਾਂ ਤੂੰ ਰੋਕਿਆ।
ਜਮਾ ਪਤਾਰਾ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਧਾਰਾਂ ਵਗੈਰਾ ਦੇਖੋ, ਪੂਰੀਆਂ ਮੋਟੀਆਂ ਸਾਫ ਸੁਥਰੀਆਂ ਚੋਣਾਂ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ,
ਚਵਾਈ ਤਾਂ ਇੱਕ ਨੰਬਰ ਆ ਵੀਰੇ, ਕੁੱਲੂ ਪੰਪ ਆ ਜਮਾ ਚਵਾਈ ਤਾਂ।
ਜਾਇਜ਼ ਗੱਲ ਆ ਜਮਾ ਹਨਾ।
ਹੂੰ
ਤੇ ਖੜੀ ਵਧੀਆ ਗਾਲਾਂ ਕਰੀ ਜਾਂਦੀ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਧਾਰਾਂ ਤੋਂ ਬਾਅਦ ਠੀਕ ਆ ਵੀਰੇ, ਓਕੇ ਛੱਡ ਦੋ। ਦੋ ਜਣੇ ਬਹਿ ਕੇ ਚੋਣ ਵਾਲੀ ਵਹਿੜ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਲੇਵੇ ਦੀ ਪੂਰੀ ਓਕੇ ਆ, ਸਾਫ ਸੁਥਰੀ,
ਬਾਕੀ ਲੇਵੇ ਤੇ ਨਾੜਾ ਦਿਖਾ ਦੇ ਬਈ ਯਾਰ, ਲੈ ਅੱਗੇ ਪਿੱਛੇ ਦਾ ਲੇਵਾ ਦੇਵਾਂ, ਦਿਖਾ ਲੈ ਜਮਾ।
ਫਿੱਟ ਫਾੜ ਕੰਪੈਕਟ ਹਵਾਨਾ।
ਹਾਂ, ਲੇਵੇ ਤੇ ਇੱਧਰ ਹੀ ਬਹਿ ਕੇ ਲੇਵਾ ਦਿਖਾ ਲੈ ਅੱਗੇ।
ਸੋ ਮਿਲਕ ਵੇਨ ਦੇਖੋ, ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ
ਦੁੱਧ ਬਈ ਯਾਰ ਪਹਿਲਾਂ ਨੇ ਦਿੱਤਾ ਨਾ 23 ਤੋਂ 24 ਕਿਲੋ, 26 27 ਕਿਲੋ ਦੁੱਧ ਦੇਊਗੀ।
ਐਤਕੀ ਅੰਦਾਜ਼ਾ ਜਾ
ਤੋੜ ਦੇ ਭਾ ਮੁੱਲ ਕਰਾਉਣ ਨੂੰ ਜਿਹੜਾ ਕੋਈ 95,000 ਦੀ ਵੱਸੀ ਦੇ ਦਾਂਗੇ, ਬਾ ਮਾਨ ਤਾਨ ਕਰਾਂਗੇ ਵੀਰੇ।
ਭਾਅ ਕੀ ਰਹੂ ਇਹਦਾ? ਛੋਟ ਚੱਪਾ ਹੋ ਜਾਊਗਾ। 26-27 ਕਿਲੋ ਦੁੱਧ ਪਾਉਣ ਵਾਲੀ, ਦੂਜਾ ਸੂਆ, ਥਣ ਗੁੱਲੇ ਵਾਲਾ ਜਮਾ ਟਰੈਕਟਰ ਵਾਲਾ।
ਜਮਾ ਮੁੱਠੀ ਵਾਲਾ ਥਣ, ਅੱਧੀ ਬੋਲੇ ਚ ਖਾਲੀ ਆ।
ਠੀਕ ਹੈ, ਤੇ ਕੱਦ ਬੈੱਡ ਜਿੰਦ ਜਾਂ ਜੇਰ ਜੱਪਾ।
ਹਾਂ, ਜੇਰ ਦੀ ਆਪਣੀ ਗਾਰੰਟੀ ਹੈ ਵੀਰੇ, ਹਨਾ।
ਠੀਕ ਹੈ, ਸੋ ਜੇਰ ਵਗੈਰਾ ਡਾਨਾ ਬੋਲੇ ਚੋਂ।
ਜਿਹੜਾ ਕੋਈ ਬੰਦਾ ਲਊਗਾ ਆਪਣੀਆਂ ਧਾਰਾਂ ਮਾਰ ਕੇ ਲੇਵੇ ਤੇ ਨਾੜਾਂ ਦਿਖਾ ਦੇ। ਆ ਦੇਖ, ਰੋਕੀ ਮਣੀ ਪੰਮੇ ਰੋਕੀ
ਸੋ ਮਿਲਕ ਵੇਨ ਦੇਖੋ, ਮੂਹਰੀ ਲੱਤ ਤੱਕ ਕਹਿੰਦੀ ਹੈ ਨਾ।
ਆ ਹੋ ਜਾਂਦੀ ਆ ਵੀਰੇ। ਲੈ ਜਮਾ ਮਾਲਕਾਂ ਨੇ ਆਪਾਂ ਨੂੰ ਪੂਰੀ ਫੁੱਲ ਗਾਰੰਟੀ ਦਿੱਤੀ, ਕਹਿੰਦੇ 23 24 ਕਿਲੋ ਦੁੱਧ ਖੁੱਲਾ ਦਿੱਤਾ।
ਠੀਕ ਹੈ, ਥੋੜਾ ਬਾਕੀ ਬਾਡੀ ਵੇਟੀ ਦੱਸਦਾ ਹਨਾ।
ਬਾਕੀ ਐਂ ਪਤਾ ਹੀ ਨਹੀਂ ਗਾਂ ਨੂੰ ਵੀ ਸੂਈ ਆ ਕਿ ਨਾ ਸੂਈ ਆ।
ਠੀਕ ਹੈ, ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ।
ਤਾਂ ਹੁਣ ਤਾਂ ਚੌੜੀ ਦੇ ਕਿੰਨੀ ਪਈ ਆ ਦੇਖ।
ਤੇ ਅੱਗੇ 2 ਨੰਬਰ ਬੈਠ ਦੇਖੇ ਨਹੀਂ ਆਪਾਂ,
ਇਹ ਪਹਿਲਾ ਸੂਆ ਬਾਈ, ਦੰਦਾਂ ਦੀ ਦੋਂਦੀ ਆ ਇਹ।
ਦੰਦਾਂ 'ਚ ਦੋਂਦੀ, ਪਹਿਲਾ ਸੂਆ ਸੂੰਦੀ ਆ, ਕਿਹ ਦਿਨ ਲੈਂਦੀ ਆ?
ਹਾਲੇ ਮੰਨ ਕੇ ਚੱਲ ਲੈ ਜੀ 5-7 ਦਿਨ ਹਾਲੇ।
ਹਫਤਾ ਸੂਣ ਚ ਬਾਕੀ ਪਿਆ।
ਹਾਂਜੀ, ਜਮਾ ਗੁੱਲੇ ਵਾਲਾ ਥਣ ਤਾਂ ਬਾਈ ਇਹਦਾ ਹੋਣਾ ਦੇਖ, ਜਿਵੇਂ ਪਹਿਲਣ ਵੱਸੀ ਆ ਕੇ ਲੇਵਾ ਮਾੜਾ ਥਣ ਦਿਖਾ ਦੇ ਬੱਸੀ ਦਾ, ਜਮਾ ਜਿਵੇਂ ਦੂਜਾ ਤੀਜੇ ਸੂਏ ਚ ਹੁੰਦਾ ਥਣ ਦੇਖ।
ਥਣ ਕੱਢੂ ਗੁੱਲੇ ਵਾਲਾ ਜਮਾ ਹਨਾ, ਥਣ ਦੂਜੇ ਸੂਆ ਵਾਲਾ ਲੱਗਦਾ। ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ 30 ਪਲੱਸ ਦਿਓ ਬਾਈ, ਕ੍ਰਾਸ ਬੈੜ ਇਹ ਦੋਂਦੀ ਆ ਵੀਰੇ।
ਦੰਦੋਂ ਕਿਵੇਂ ਆ?
ਲੇਵਾ ਦੇਖ ਲੈ।
HF ਚ ਹਲਕਾ ਜਿਹਾ ਬਣਾ ਗਿਆ ਹਨਾ।
ਹਾਂ ਦੇਖੋ, ਆ ਦੇਖ ਲੈ,
ਸੋ ਲੇਵੇ ਦੀ ਸਾਫ ਸੁਥਰੀ ਆ,
ਲੇਵਾ ਤਾਂ ਦੇਖ ਬਾਈ, ਕੁਛ ਵੀ ਨਹੀਂ ਹਲੇ ਤਾਂ।
ਮੰਨ ਕੇ ਚੱਲੀਏ ਵੀ 24-25 ਵਾਲੀ ਹੈਗੀ ਆ।
25 30 ਤੋਂ ਪਲੱਸ ਦੁੱਧ ਚੱਲਣਾ ਬਾਈ ਇਹਨੇ, 45 ਪਲੱਸ ਰਿਕਾਰਡ ਸੀ ਦੀ ਮਾਂ ਦਾ।
ਠੀਕ ਹੈ, ਜਾਇਜ਼ ਗੱਲ ਆ। ਭਾਅ ਕੀ ਰਹੂ ਇਹਦਾ?
ਭਾ ਮੁੱਲ ਕਰਾਉਣ 1 ਲੱਖ ਤੇ 5000 ਦੀ ਵੱਸੀ ਦੇ ਦਾਂਗੇ।
ਲੱਖ ਤੋਂ ਬਾਹਰ ਹੀ ਹੋਊਗੀ, ਅੰਦਰ ਨਹੀਂ ਹੁੰਦੀ।
ਬਸ ਲੱਖ ਤੋਂ ਬਾਹਰ ਹੀ ਹੋਊ ਬਈ, ਲੱਖ ਤੋਂ ਅੰਦਰ ਹੁੰਦੀ। ਬਾਕੀ ਬੈਠ ਦੇ ਆ ਕੇ ਲੇਵੇ ਤੇ ਨਾਲ ਦਿਖਾ ਦੇ, ਪਹਿਲਣ ਵੱਸੀ ਆ, ਕੁਛ ਬਣ ਕੇ ਸੁਣਾ ਨੇ, ਐ ਨਹੀਂ ਸੁਣਦੀ ਇਹ।
ਸੋ ਦੇਖੋ ਲੇਵਾ ਲੂਵਾ ਪੂਰਾ ਸਾਫ ਸੁਥਰਾ ਹਨਾ, ਫਿੱਟ ਫਾਟ ਫਿਟਿੰਗ ਵਾਲਾ ਤੋਰੀ ਵੀਰਵਾਰ ਨੂੰ।
ਹੂੰ ਫੁੱਲ ਵੱਡੀ, ਫੁੱਲ ਵੱਡੀ ਆ ਬਈ ਦੇਖ
ਸੋ ਸਾਈਜ਼ ਵਗੈਰਾ ਪੂਰਾ ਫੁੱਲ ਆ। ਦੂਜਾ ਸੂਆ, ਸੌਰੀ ਪਹਿਲਾ ਸੂਆ, ਮੂੰਹੋਂ ਦੋ ਦੰਦ ਤੇ ਬਾਡੀ ਬਾਤ
ਨਾ। ਪਹਿਲਣ ਜੇ ਸਿਆਲ ਚ ਹੁੰਦੀ ਬਈ ਯਾਰ 35 ਕਿਲੋ ਟੱਚ ਕਰ ਦਿੰਦੀ ਬੱਸੀ।
30 ਦੇ ਨੀਅਰ ਅਬਾਊਟ ਚੱਲੂਗੀ।
ਚੱਲੂ ਬਈ। ਆ ਕੀ ਲੇਵਾ ਦੱਸ ਦੇਣਾ ਬੱਸੀ ਦਾ ਤਾਂ, ਜਿਵੇਂ ਪਹਿਲਣ ਆ, ਜਿਵੇਂ ਸੂਆ ਤੀਜਾ ਸੂਆ ਹੁੰਦਾ ਇਹੋ ਜਿਹਾ ਤਾਂ ਲੇਵਾ ਹੁਣ ਲਈ ਫਿਰਦੀ ਇਹ।
ਸੋ ਫਿੱਟ ਫਾਟ ਆ ਪੂਰੀ ਹਨਾ।
ਹਾਂ,
ਸੋ ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ।
ਜਿੱਥੇ ਮਰਜੀ ਬੰਨ ਦੇ ਬਈ, ਦੰਦਾਂ ਹੀ ਦੋਂਦੀ ਆ ਦੇਖ।
ਬਸ ਠੀਕ ਆ,
ਲੈ
ਬਸ ਠੀਕ ਆ, ਕੱਢੀ ਜਾਂਦਾ ਹਨਾ।
ਹਾਲੇ ਦੰਦ ਕੱਢੇ ਹੀ ਨੇ।
ਜਦੋਂ ਜਵਾਨ ਹੋਣਾ ਤਾਂ ਬਣ ਜਾਊ 40 ਕਿਲੋ ਵਾਲੀ ਬੈੜ।
ਪਲੂਣ ਦਾ ਬਾਈ 40 ਤੋਂ ਪਲੱਸ ਚੱਲਣਾ ਨੇ। ਇਹਦੀ ਮਾਂ ਦਾ ਦੁੱਧ 45 ਕਿਲੋ ਆ।
ਠੀਕ ਹੈ। ਸੋ ਥਣ ਲੇਵਾ ਸਾਫ ਸੁਥਰਾ, ਪਹਿਲਾ ਸੂਆ, ਪਲੂਣ ਮੂੰਹੋਂ ਦੋਂਦੀ, 1,05,000 ਕੀਮਤ।
ਹਾਂ ਹਾਂ, ਮਾਨ ਤਾਨ ਕਰਦਾ।
ਅੱਗੇ ਬਾਈ ਜੀ 2 ਨੰਬਰ ਦੇਖੀ ਨਾ ਜਿਹੜੀ ਆਪਾਂ,
ਇਹ ਐਰ ਸ਼ਹਿਰ ਆ ਵੀਰੇ,
ਤੇ ਜਿਹੜੀ ਆਪਾਂ ਐਰ ਸ਼ਹਿਰ ਦੇਖੀ ਨੇ, ਕਿਹੜਾ ਸੂਆ ਸੂੰਦੀ ਆ ਬਾਈ ਜੀ?
HF ਤੇ ਐਰ ਸ਼ਹਿਰ ਦਾ ਕ੍ਰਾਸ ਆ, ਸੂਆ ਓਰੀਜਨਲ ਤੀਜਾ ਬਾਈ।
ਤੀਜਾ ਸੂਆ।
ਹਾਂ, ਕਹਿਣ ਦੂਜਾ ਕਹਿ ਦਈਏ ਵੀ ਤੀਜਾ ਸੂਆ ਬਾਈ।
ਐ ਗਧੇ ਲਿਖੀ ਤਰ੍ਹਾਂ ਮਾਰ ਕੇ ਜੈਬਰਾ ਨਹੀਂ ਬਣਦਾ ਹਨਾ।
ਹਾਂ, ਨਹੀਂ ਬਣਦਾ ਬਾਈ, ਸਹੀ ਗੱਲ ਆ।
ਤੇ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ?
ਦੁੱਧ 20 ਕਿਲੋ ਠੰਡਾ ਦਿੰਦੀ ਆ ਬਾਈ ਇਹ, ਠੰਡਾ 20 ਕਿਲੋ।
ਠੀਕ ਹੈ।
ਹਾਂ, ਹਾਲੇ ਹਫਤਾ ਪਿਆ ਸੂਣ ਚ ਇਹਦਾ। ਤੇ ਲੇਵਾ ਜਮਾ ਅੱਗੇ ਪਿੱਛੇ ਦਾ ਲੇਵਾ ਦੇਖ, ਹਾਲੇ ਤਾਂ ਕੁਛ ਵੀ ਨਹੀਂ ਜਮਾ।
ਲੇਵੇ ਦੀ ਫਿਟਿੰਗ ਸਾਫ ਸੁਥਰੀ ਹੈ।
ਲੇਵਾ ਤਾਂ ਬਾਈ ਹਾਲੇ ਕੁਛ ਵੀ ਨਹੀਂ ਇਹਦਾ
ਤੇ ਕ੍ਰਾਸ ਬਣਾ ਕੇ ਦੁੱਧ ਫੈਟ ਵਾਲਾ ਪਾਊ।
ਜਮਾ। ਫੈਂਟ ਵਾਲਾ ਥਣ ਦਿਖਾ ਬਾਈ, ਗੁੱਲੇ ਵਾਲਾ ਥਣ ਲੱਗਿਆ ਦੇਖ, ਇਹਦੇ ਥਣ ਹਫਤਾ ਪਿਆ ਬਾਈ ਪੂਰਾ ਦਿਨ ਹੋਣ ਚ।
ਠੀਕ ਹੈ। ਦਿਨ ਕਿਆ ਲੈਂਦੀ ਆ? ਹਫਤਾ ਹਨਾ।
ਦੁੱਧ ਜਮਾ 20 ਕਿਲੋ ਆ ਠੰਡਾ ਦਿੱਤਾ ਹੋਇਆ, ਬਾਕੀ ਠੰਡੀ ਮਿੱਠੀ ਜਿੰਨੀ ਵੀ ਕਹਿ ਉਨੀ ਆ, ਦੇਖ ਲੈ।
ਠੀਕ ਹੈ।
ਲੈ ਭਾ ਮੁੱਲ ਕਰਨ ਨੂੰ 75 80 ਕਰਾਈ ਚੱਲ, ਕੋਈ ਫਾਇਦਾ ਨਹੀਂ।
ਭਾਅ ਕੀ ਰਹੂ ਇਹਦਾ?
70 ਦਾ ਸੌਦਾ ਦੋ ਛੋੜ ਕਰ ਦਾਂਗੇ ਬਸ।
ਬਸ 68 ਦੀ ਆਪਾਂ ਦੇਣੀ ਆ।
ਇਦੂ ਘੱਟ ਵਾਲਾ ਫੋਨ ਵੀ ਨਾ ਲਾਵੇ ਬਾਈ ਯਾਰ ਆਪਾਂ ਨੂੰ, ਦੇਖ
ਜਾਇਜ਼ ਗੱਲ ਆ। ਐਵੇਂ 65 ਲੈ ਲਾ, 66 ਲੈ ਲਾ,
ਨਾ ਕੋਈ ਫੋਨ ਨਾ ਲਾਵੇ ਆਪਾਂ ਨੂੰ, ਨਹੀਂ ਆਪਾਂ ਸਵਾ ਕੇ ਵੀ ਦੇ ਦਾਂਗੇ ਦੁੱਧ 20 ਕਿਲੋ ਤੋਲ ਕੇ ਦਾ।
ਉਹਦੇ ਫਿਰ ਸਾਢੇ ਮਾਜੀ ਹੋਊ ਉਹਦਾ।
ਉਹਦੇ 85,000 ਦੀਆਂ। ਤੇ ਬਾਕੀ ਲੇਵਾ ਦੇਖ ਲੈ, ਬਾਕੀ ਲੇਵਾ ਹੀ ਦੱਸਦਾ ਬਾਈ। ਲੈ
ਸੋ ਲੇਵਾ ਦੇਖੋ ਸਾਫ ਸੁਥਰਾ, ਭਾਅ ਵੀ ਬਿਲਕੁਲ ਜੈਨ ਹੋਣਾ।
ਜੈਨੂਅਨ ਭਾ ਜਮਾ
ਤੇ ਦੋਂਦੀ ਲੱਖ ਵਾਲੇ ਦੇ ਨਾਲ ਕੱਦ ਆ ਇਹਦਾ, ਤੋਰੀ ਬਾਹਰ ਨੂੰ ਇਹਨੂੰ।
ਜਮਾ ਓਡਾ ਹੀ ਕਰਦਾ ਬਾਈ। ਬਾਕੀ ਆਹ ਤਾਂ ਚੌੜੀ ਚੂੜੀ ਦੇ ਕਿੰਨੀ ਪਈ ਆ ਦੇਖ।
ਠੀਕ ਹੈ। ਸੋ ਕੱਦ ਬੈੱਡ ਚੰਗਾ, ਜਿੰਦ ਜਾਨ ਸਾਫ ਸੁਥਰੀ ਹੈ ਨਾ।
ਹਾਂ, HF ਦੇ ਪੇਟੋ ਜੀ।
HF ਦੇ ਪੇਟੋ ਐਰ ਸ਼ਹਿਰ ਆ ਗਈ ਹਨਾ।
ਹਾਂਜੀ,
ਸੋ HF ਦੇ ਪੇਟੋ ਐਰ ਸ਼ਹਿਰ ਦੇ ਅੰਕ ਚ ਆ ਗਈ, ਦੁੱਧ ਪਾਊਗੀ ਫੈਟ ਵਾਲਾ ਤੇ 20 ਮੰਨ ਕੇ ਲੈ ਜੇ।
20 ਕਿਲੋ ਦਿੱਤਾ ਹੈ ਬਾਈ, ਦਊ ਦਾ 20 ਤੋਂ ਪਲੱਸ ਹੋਇਆ ਤੇ ਕੀ ਚੱਲ ਗਰਮੀ ਆ, 18 ਕਿਲੋ ਮੰਨ ਕੇ ਲੈ ਲੇ ਬੰਦਾ।
ਜਾਇਜ਼ ਗੱਲ ਆ। 18 ਕਿਲੋ ਦੁੱਧ ਮੰਨ ਕੇ ਲੈ ਲਓ, ਕੇਅਰ ਫੋਗਰ ਵਗੈਰਾ ਭਾਰੇ ਤੜਾ ਤੜ ਚੱਲਦੇ ਹੋਏ ਤਾਂ 20 ਵੀ ਦੇ।
15 15 ਕਿਲੋ ਦਾ ਬਾਈ ਤੋਕੜਾਂ ਗਾਈਆਂ ਦੇ ਦੁੱਧ ਦੇਈ ਜਾਂਦੀਆਂ ਨੇਗੀਆਂ, ਇਹ ਤਾਂ ਫਿਰ ਵੀ ਤਾਜ਼ੀ ਗਾਂਗੀ।
ਜਾਇਜ਼ ਗੱਲ, ਤਾਜੀ ਸੂਣ ਵਾਲੀ। ਤੇ ਬਾਕੀ ਰੇਟ ਇਹੋ ਜਿਹਾ ਨਹੀਂ ਮਿਲਦਾ।
ਹਾਂ, ਇਹੋ ਜਿਹਾ ਰੇਟ ਨਹੀਂ ਮਿਲਦਾ ਵੀ ਲੋਕਾਂ ਨੂੰ 85 80 ਮੰਗੀ ਚੱਲ, ਕੋਈ ਫਾਇਦਾ ਨਹੀਂ। ਬਾਕੀ ਲੈ ਥਣ ਦੇਖ, ਦੇਖ ਲੈ
ਜਾਇਜ਼ ਗੱਲ ਆ।
ਲੈ
ਸੋ ਥੱਲੇ ਮਿਲਕ ਵੇਨ ਦੇਖੋ ਜਮਾ।
ਬਸ ਇੱਧਰ ਦੀ ਮਿਲਕ ਵੀ ਦੋਨੇ ਪਾਸੇ ਮਿਲਕ ਵੀ ਨਾ ਦਿਖਾ ਦੇ। ਲੈ ਦਿਖਾ ਦੇ।
ਸੋ ਦੇਖੋ ਨਾੜਾ ਨੂੜਾ ਪੂਰੀ ਸਾਫ ਸੁਥਰੀ ਹੈ ਹਨਾ। ਅੱਗੇ ਦੇਖੇ ਨੇ ਵੀਰੇ 4 ਨੰਬਰ।
ਇਹ ਦੋਂਦੀ ਬੱਸੀ ਹੈ ਬਾਈ।
ਇਹ ਦੋਂਦੀ ਕਿਆ ਕਿੰਨਾ ਲੈ ਜੂਗੀ?
ਇਹਦੇ ਮੰਨ ਕੇ ਚਲੋ ਵੀ 10 ਦਿਨ ਪੈਣੇ, ਦਿਨ ਪੂਰੇ ਹੋਣੇ।
10 ਦਿਨ ਬਾਕੀ, ਪਲੂਣ ਪਹਿਲਾ ਸੂਆ, ਥੋੜੇ ਨੌ ਜਲ ਹੋਣ ਵਾਲੇ ਆ ਹਨਾ।
ਪਹਿਲਾ ਸੂਆ ਜੀ। ਹਾਂਜੀ, ਨੌ ਲਹਾਉਣ ਵਾਲੇ ਜੀ। ਹਾਂਜੀ, ਇਹਦਾ ਮੁੱਲ ਜਿਹੜਾ ਕੋ ਮਾਰੇ 68,000 ਦੀ ਬੱਸੀ ਇਹ ਦੇ ਦਾਂਗੇ।
ਇਹਦਾ ਕੀ ਭਾਅ ਰਹੂਗਾ? ਠੀਕ ਹੈ, HF ਚ ਆ ਗਈ ਹੈ ਨਾ ਤੋਰੀ।
HF ਤੋਰ ਦੇ ਬਾਈ ਇਹਨੂੰ ਵੀ।
ਸੋ 68,000 ਦੀ ਇਹ ਬੱਚੀ ਦੇ ਦਾਂਗੇ। ਇਹ ਹੈਗੀ ਚੌਥੇ ਨੰਬਰ ਤੇ, ਮੂੰਹੋਂ ਦੋਂਦੀ ਆ ਹਨਾ।
ਮੂੰਹੋਂ ਦੋਂਦੀ ਜੀ।
ਕੱਦ ਬੈੱਡ ਇਹਦਾ ਵੀ ਚੰਗਾ ਹੈਗਾ, ਸਾਫ ਸੁਥਰਾ, ਕੱਲੇ ਨੌ ਲਹਾਉਣ ਵਾਲੇ ਆ।
ਹਾਂ, ਕੱਲੇ ਨੌ ਲਹਾਉਣ ਵਾਲੇ, ਬਾਕੀ ਸੁਨੱਖ ਭੁਣਾਏ ਚ ਬਥੇਰਾ ਦੇਖੀ ਲੈ।
ਠੀਕ ਹੈ। ਸੋ ਦੇਖੋ ਬੱਚੀ ਦਾ ਅੱਖਰ ਟੱਕਰ ਬਹੁਤ ਚੰਗਾ, ਥਣ ਲੇਵੇ ਸਾਫ ਸੁਥਰੀ ਹੈ। ਸੋ ਤਿੰਨ ਦਿਖਾ ਦਿਆ ਗੱਬਣਾ, ਇੱਕ ਦਿਖਾ ਦੇ ਸੂਈ ਵੀ। ਨੰਬਰ ਆ ਗਿਆ ਆਪਣਾ
99685 30253।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।
ਬਾਕੀ ਆ ਲੇਵੇ ਤੇ ਨਾੜਾ ਦਿਖਾ ਦਿਆ ਐ ਸਾਹਿਬ ਦੇ, ਦੇਖਾ ਪਿੱਛੋਂ ਦੀ ਫੜ ਕੇ ਦੇਖ।